ਸਮੇਂ ਪਹਿਲਾਂ ਹੁਣ ਇੱਕ ਪਿਓ ਦੇ ਵੱਲੋਂ ਆਪਣੀ ਧੀ ਨੂੰ ਨਹਿਰ ਦੇ ਵਿੱਚ ਸੁੱਟਿਆ ਗਿਆ ਸੀ ਤੇ ਉਸ ਤੇ ਹੀ ਵਿਚਾਲੇ ਦੱਸਿਆ ਜਾ ਰਿਹਾ ਕਿ ਹੁਣ 3 ਮਹੀਨੇ ਬਾਅਦ ਧੀ ਜਿਹੜੀ ਆ ਵਾਪਸ ਆ ਚੁੱਕੀ ਹੈ। ਤਾਂ ਇਸ ਦੇ ਵਿੱਚ ਧੀ ਜਦੋਂ ਵਾਪਸ ਆਈ ਹੈ ਤਾਂ ਪੁਲਿਸ ਨੇ ਪੂਰੇ ਵੱਡੇ ਖੁਲਾਸੇ ਕੀਤੇ ਹੈ। ਫਰੀਦਕੋਟ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਗਈ ਹੈ। ਪਰਿਵਾਰਕ ਮੈਂਬਰ ਬੇਹੱਦ ਖੁਸ਼ ਨੇ, ਪਰ ਆਖਰ ਉਹ ਪਿਓ ਜਿਸਨੇ ਆਪਣੀ ਧੀ ਨੂੰ ਨਹਿਰ ਦੇ ਵਿੱਚ ਸੁੱਟਿਆ ਸੀ, ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ ਹੋਇਆ ਹੈ। ਤਾਂ ਹੁਣ ਪੁਲਿਸ ਦਾ ਕਹਿਣਾ ਹੈ ਕਿ ਪੋਸਟਮਾਰਟਮ ਜਿਹੜਾ ਵਾ ਲੜਕੀ ਦਾ ਕਰਵਾਇਆ ਜਾ ਰਿਹਾ ਤੇ ਉਸ ਦੇ ਵਿੱਚ ਖੁਲਾਸੇ ਹੋਣਗੇ। ਹਾਲਾਂਕਿ ਲੜਕੀ ਨੇ ਬੇਹੱਦ ਵੱਡੇ ਬਿਆਨ ਦਿੱਤੇ ਨੇ। ਤਾਂ 3 ਮਹੀਨੇ ਬਾਅਦ ਨਹਿਰ ਦੇ ਵਿੱਚ ਡਿੱਗੀ ਲੜਕੀ ਮੁੜ ਵਾਪਸ ਜਿਹੜੀ ਜ਼ਿੰਦਾ ਆ ਜਾਂਦੀ ਹੈ ਤਾਂ ਧੀ ਦੇ ਵੱਲੋਂ ਬੇਹੱਦ ਵੱਡੇ ਖੁਲਾਸੇ ਕੀਤੇ ਜਾਂਦੇ ਨੇ। ਉਸ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਉਹ ਨਦੀ ਦੇ ਕੰਢੇ ਤੇ ਡਿੱਗੀ ਸੀ ਤੋਂ ਬਾਹਰ ਆ ਗਈ ਸੀ ਤੇ ਕਿਸੇ ਨਜ਼ਦੀਕੀਆਂ ਦੇ ਕੋਲ ਹੀ ਰਹਿ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਸ ਪੂਰੇ ਮਾਮਲੇ ਦੇ ਉੱਤੇ ਹੁਣ ਖੁਲਾਸੇ ਕੀਤੇ ਤਾਂ ਬਿਆਨਬਾਜ਼ੀ ਪ੍ਰਸ਼ਾਸਨ ਦੀ ਵੀ ਸਾਹਮਣੇ ਆਈ ਹੈ। ਪਰ ਨਹਿਰ ਦੇ ਵਿੱਚ ਪਿਓ ਵੱਲੋਂ ਸਿੱਟੀ ਧੀ ਜਿਹੜੀ ਆ ਮੁੜ 3 ਮਹੀਨੇ ਬਾਅਦ ਜ਼ਿੰਦਾ ਵਾਪਸ ਆਈ ਹੈ।